ਬੀਐਸਐਫ ਨੇ ਕਰ ਦਿੱਤੀ ਹੈ ਕਰੜੀ ਸਖਤਾਈ, ਹੁਣ ਲੁਕੇ ਨਹੀਂ ਰਹਿ ਸਕਣਗੇ ਨਸ਼ਾ ਤਸਕਰ। ਨਸ਼ਾ ਸਮਗਲਰਾਂ ਦੇ ਘਰਾਂ ਦੇ ਵਿੱਚ ਕੀਤੀ ਜਾ ਰਹੀ ਹੈ ਛਾਪੇਮਾਰੀ ਤੇ ਕੀਤਾ ਜਾ ਰਿਹਾ ਹੈ ਇਹਨਾਂ ਨੂੰ ਗ੍ਰਿਫਤਾਰ। ਜੀ ਹਾਂ, ਦੱਸ ਦਈਏ ਕਿ ਇਸ ਵੇਲੇ ਬੀਐਸਐਫ ਸਖਤੀ ਦੇ ਰੁਖ ਦੇ ਵਿੱਚ ਨਜ਼ਰ ਆ ਰਹੀ ਹੈ। ਬੀਐਸਐਫ ਨੇ ਪੰਜਾਬ ਪੁਲਿਸ ਦੇ ਨਾਲ ਮਿਲ ਕੇ ਨਸ਼ਾ ਤਸਕਰਾਂ ਦੇ ਘਰਾਂ ਦੇ ਵਿੱਚ ਛਾਪੇਮਾਰੀ ਕਰਨੀ ਸ਼ੁਰੂ ਕਰ ਦਿੱਤੀ ਹੈ ਤੇ ਇਹਨਾਂ ਨਸ਼ਾ ਸਮਗਲਰਾਂ ਨੂੰ ਗ੍ਰਿਫਤਾਰ ਵੀ ਕੀਤਾ ਜਾ ਰਿਹਾ ਹੈ। ਦੱਸ ਦਈਏ ਕਿ ਬੀਐਸਐਫ, ਜਿਸ ਨੂੰ ਅਸੀਂ ਫਸਟ ਲਾਈਨ ਆਫ ਡਿਫੈਂਸ ਵੀ ਕਹਿੰਦੇ ਆ, ਉਸ ਦੇ ਵੱਲੋਂ ਇਹ ਸਖਤੀ ਦਾ ਰੁਖ ਅਪਣਾ ਲਿਆ ਗਿਆ ਹੈ, ਜਿਸ ਦੇ ਤਹਿਤ ਅਜਨਾਲਾ ਦੇ ਪਿੰਡ ਚਕਬਲ ਦੇ ਵਿੱਚੋਂ ਇੱਕ ਨਸ਼ਾ ਤਸਕਰ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਦੱਸ ਦਈਏ ਕਿ ਪੁਲਿਸ ਨੂੰ ਇਸ ਸੰਬੰਧ ਦੇ ਵਿੱਚ ਪੁਖਤਾ ਜਾਣਕਾਰੀ ਸੀ ਕਿ ਇਸ ਨਾਲ ਹੀ ਇਹ ਸੂਚਨਾ ਵੀ ਦਿੱਤੀ ਗਈ ਸੀ ਕਿ ਇਸ ਸਮਗਲਰ ਦੇ ਵੱਲੋਂ ਘਰ ਦੇ ਵਿੱਚ ਹੀ ਵੱਡੀ ਖੇਪ ਜਿਹੜੀ ਕਿ ਹੈਰੋਇਨ ਦੀ ਹੈ, ਉਹ ਲੁਕੋ ਕੇ ਰੱਖੀ ਗਈ ਹੈ। ਤਾਂ ਪੁਲਿਸ ਇੱਥੇ ਪਹੁੰਚੀ ਤਾਂ ਇਸ ਨਸ਼ਾ ਤਸਕਰ ਦੇ ਘਰ ਦੇ ਵਿੱਚੋਂ ਹੈਰੋਇਨ ਦੀ ਵੱਡੀ ਖੇਪ ਬਰਾਮਦ ਕੀਤੀ ਗਈ ਹੈ। ਦੱਸ ਦਈਏ ਕਿ ਜਾਣਕਾਰੀ ਦੇ ਮੁਤਾਬਕ ਇਸ ਨਸ਼ਾ ਤਸਕਰ ਨੇ ਜਿਹੜੀ ਹੈਰੋਇਨ ਦੀ ਖੇਪ ਸੀ, ਉਹ ਘਰ ਦੇ ਵਿੱਚ ਪੇਟੀ ਦੇ ਵਿੱਚ ਲੁਕੋ ਕੇ ਰੱਖੀ ਹੋਈ ਸੀ। ਇਸ ਹੈਰੋਇਨ ਨੂੰ ਸਫੇਦ ਕੱਪੜੇ ਦੇ ਵਿੱਚ ਲਪੇਟ ਕੇ ਲੁਕੋਇਆ ਹੋਇਆ ਸੀ। ਪੁਲਿਸ ਨੂੰ ਕਿਉਂਕਿ ਪੁਖਤਾ ਜਾਣਕਾਰੀ ਸੀ, ਇਸ ਕਰਕੇ ਪੁਲਿਸ ਨੇ ਇਸ ਘਰ ਦੇ ਵਿੱਚ ਰੇਡ ਮਾਰੀ ਤੇ ਇਹ ਜਿਹੜੀ ਹੈ ਹੈਰੋਇਨ ਦੀ ਵੱਡੀ ਖੇਪ ਹੈ, ਉਹ ਬਰਾਮਦ ਕਰ ਲਈ ਹੈ ਤੇ ਨਾਲ ਹੀ ਇਸ ਨਸ਼ਾ ਤਸਕਰ ਨੂੰ ਵੀ ਗ੍ਰਿਫਤਾਰ ਕਰ ਲਿਆ। ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਬੀਐਸਐਫ ਤੇ ਪੰਜਾਬ ਪੁਲਿਸ ਦੇ ਵੱਲੋਂ ਇੱਕ ਹੋਰ ਵੱਡੇ ਨਸ਼ਾ ਸਮਗਲਰ ਦੇ ਘਰ ਛਾਪੇਮਾਰੀ ਕੀਤੀ ਗਈ ਸੀ। ਇਹ ਅੰਮ੍ਰਿਤਸਰ ਦਾ ਰਹਿਣ ਵਾਲਾ ਸੀ ਤੇ ਉਸ ਵੇਲੇ ਵੀ ਇਸ ਨਸ਼ਾ ਤਸਕਰ ਦੇ ਘਰ ਤੋਂ 2 ਕਰੋੜ ਰੁਪਏ ਦੀ ਜਿਹੜੀ ਡਰੱਗ ਮਨੀ ਸੀ, ਉਹ ਬਰਾਮਦ ਕੀਤੀ ਗਈ ਸੀ ਤੇ ਨਾਲ ਹੀ ਇਸ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ ਸੀ। ਦੱਸ ਦਈਏ ਕਿ ਇਸ ਸਬੰਧ ਦੇ ਵਿੱਚ ਹੋਰ ਵੀ ਜਿਹੜੀਆਂ ਸੁਰੱਖਿਆ ਏਜੰਸੀਆਂ ਨੇ, ਉਹ ਵੀ ਕੰਮ ਕਰ ਰਹੀਆਂ ਨੇ ਤੇ ਜਾਂਚ ਵੀ ਕਰ ਰਹੀਆਂ ਨੇ। ਦੱਸ ਦਈਏ ਕਿ ਇਸ ਤੋਂ ਪਹਿਲਾਂ ਰਣਜੀਤ ਸਿੰਘ ਚੀਤਾ ਨਾਮ ਦਾ ਜਿਹੜਾ ਨਸ਼ਾ ਤਸਕਰ ਹੈ, ਉਸ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਹੈ। ਖਾਸ ਤੌਰ ਤੇ ਅਜਨਾਲਾ ਦੇ ਵਿੱਚ ਜਿਹੜੇ ਨਸ਼ਾ ਤਸਕਰ ਨੇ, ਉਹਨਾਂ ਨੇ ਤਾਂ ਤਹਿਲਕਾ ਮਚਾਇਆ ਹੋਇਆ ਹੈ। ਆਏ ਦਿਨ ਹੀ ਕਿਤੋਂ ਨਾ ਕਿਤੋਂ ਜਿਹੜੀ ਕਿ ਇਹ ਵੱਡੀ ਖੇਪ ਹੈ ਨਸ਼ੇ ਦੀ, ਉਹ ਬਰਾਮਦ ਕੀਤੀ ਜਾਂਦੀ ਹੈ। ਇਸ ਕਰਕੇ ਹੁਣ ਬੀਐਸਐਫ ਤੇ ਪੰਜਾਬ ਪੁਲਿਸ ਦੋਨੋਂ ਆਪਸ ਵਿੱਚ ਸਹਿਯੋਗ ਕਰ ਰਹੀਆਂ ਨੇ ਤੇ ਇਹਨਾਂ ਨਸ਼ਾ ਤਸਕਰਾਂ ਨੂੰ ਫੜਿਆ ਜਾ ਰਿਹਾ ਹੈ। ਦੱਸ ਦਈਏ ਕਿ ਜਿਹੜੇ ਨਸ਼ਾ ਤਸਕਰ ਨੇ, ਉਹ ਡਰੋਨਾਂ ਦੇ ਰਾਹੀਂ ਇਹ ਜਿਹੜੇ ਨਸ਼ਾ ਮੰਗਾਉਂਦੇ ਨੇ ਤੇ ਨਾਲ ਹੀ ਹੁਣ ਤੱਕ 300 ਤੋਂ ਵੱਧ ਜਿਹੜੇ ਡਰੋਨ ਨੇ, ਉਹ ਵੀ ਬਰਾਮਦ ਕੀਤੇ ਗਏ ਨੇ।
ਜਿਹੜੇ ਕਿ ਇਹ ਨਸ਼ਾ ਤਸਕਰ ਨੇ, ਉਹ ਡਰੋਨਾਂ ਦੇ ਰਾਹੀਂ ਜਿਹੜਾ ਨਸ਼ਾ ਮੰਗਾਉਂਦੇ ਨੇ ਤੇ ਇਹ ਪੁਲਿਸ ਦੇ ਵੱਲੋਂ ਜਿਹੜੇ ਆਪਣੀ ਹਿਰਾਸਤ ਦੇ ਵਿੱਚ ਲੈ ਲਏ ਗਏ ਨੇ ਤੇ 300 ਤੋਂ ਵੱਧ ਇਹਨਾਂ ਦੀ ਗਿਣਤੀ ਦੱਸੀ ਜਾ ਰਹੀ ਹੈ। ਜਿਵੇਂ ਕੱਟੀਆਂ ਹੋਈਆਂ ਪਤੰਗਾਂ ਡਿੱਗਦੀਆਂ ਨੇ, ਉਵੇਂ ਹੀ ਇਹ ਜਿਹੜੇ ਡਰੋਨ ਵੀ ਡਿੱਗ ਰਹੇ ਨੇ ਤੇ ਪੁਲਿਸ ਦੇ ਵੱਲੋਂ ਆਪਣੀ ਹਿਰਾਸਤ ਦੇ ਵਿੱਚ ਲਏ ਜਾ ਰਹੇ ਨੇ। ਦੱਸ ਦਈਏ ਕਿ ਜੇਲ੍ਹਾਂ ਦੇ ਵਿੱਚੋਂ ਜਿਹੜੇ ਕਿ ਪੁਰਾਣੇ ਨਸ਼ਾ ਤਸਕਰ ਨੇ, ਉਹ ਆਪਣਾ ਸਮਗਲਿੰਗ ਦਾ ਧੰਦਾ ਚਲਾ ਰਹੇ ਨੇ। ਉਹਨਾਂ ਦੇ ਤਾਰ ਅੱਗੇ ਦੀ ਅੱਗੇ ਜੁੜੇ ਹੋਏ ਨੇ, ਇਸ ਕਰਕੇ ਉਹ ਜੇਲ੍ਹਾਂ ਦੇ ਅੰਦਰੋਂ ਹੀ ਜਿਹੜਾ ਇਹ ਕੰਮ ਕਰੀ ਜਾ ਰਹੇ ਨੇ ਤੇ ਭੋਲੇ ਭਾਲੇ ਨੌਜਵਾਨਾਂ ਨੂੰ ਨਸ਼ੇ ਦੀ ਰਾਹ ਤੇ ਤੋਰ ਦਿੰਦੇ ਨੇ ਤੇ ਬਾਅਦ ਦੇ ਵਿੱਚ ਉਹਨਾਂ ਨੂੰ ਇਸ ਦੇ ਵਿੱਚੋਂ ਮੁੜਨਾ ਮੁਸ਼ਕਿਲ ਹੋ ਜਾਂਦਾ ਹੈ। ਸੋ ਇਸ ਵੇਲੇ BSF ਤੇ ਪੰਜਾਬ ਪੁਲਿਸ ਦੇ ਵੱਲੋਂ ਮਿਲ ਕੇ ਸਹਿਯੋਗ ਦੇ ਨਾਲ ਨਸ਼ਾ ਤਸਕਰਾਂ ਦੇ ਘਰਾਂ ਦੇ ਵਿੱਚ ਛਾਪੇਮਾਰੀ ਕੀਤੀ ਜਾ ਰਹੀ ਹੈ ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਹੈ।